ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਸਾਰੇ? ਵਧੀਆ। ਅੱਜ ਆਪਾਂ ਬੈਠੇ ਹਾਂ ਜੀ ਡਿਊਟੀ ਤੇ, ਤੇ ਗੱਡੀ ਕੀਤੀ ਆ ਸਟਾਰਟ ਜੀ, ਤੇ ਇਹਨੂੰ ਖੜੀ ਨੂੰ ਕਈ ਦਿਨ ਹੋ ਗਏ ਗੱਡੀ ਨੂੰ, ਮੈਂ ਕਿਹਾ ਚਲੋ ਸਟਾਰਟ ਕਰ ਲੈਂਦੇ ਆ ਤੇ ਬੈਟਰੀ ਵਗੈਰਾ ਚਾਰਜ ਹੋ ਜਾਂਦੀ। ਹਾਂਜੀ, ਤੇ ਆਪਾਂ ਬੈਠੇ ਆ ਗੱਡੀ ਸਟਾਰਟ ਕਰਕੇ ਬੈਟਰੀ ਚਾਰਜ ਕਰ ਰਹੇ ਆ ਗੱਡੀ ਦੀ। ਪੈ ਕੇ ਗੱਡੀ ਸਟਾਰਟ ਕੀਤੀ ਆ, ਬੈਠੇ ਆ ਏਸੀ ਉਸੀ ਛੱਡ ਕੇ। ਚਲੋ ਜਦ ਤੱਕ ਅੱਧਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਸਟਾਰਟ ਕਰਕੇ ਰੱਖਣੀ, ਫਿਰ ਇਹ ਆ ਕਿ ਚਲੋ ਬੈਟਰੀਆਂ ਵਗੈਰਾ ਚਾਰਜ ਹੋ ਜੂਗੀਆਂ। ਤੇ ਆ ਆਪਣੀ ਦੂਸਰੀ ਗੱਡੀ ਖੜੀ ਆ ਜੀ, ਜੋ ਆਪਾਂ ਰੈਗੂਲਰ ਚਲਾਉਂਦੇ ਆ, ਤੇ ਆਹ ਗੱਡੀ ਹੈਗੀ ਦੂਸਰੀ, ਇਹ ਚੱਲਦੀ ਘੱਟ ਆ, ਬਸ ਖੜੀ ਰਹਿੰਦੀ ਜ਼ਿਆਦਾ ਕਰਕੇ, ਇਸ ਲਈ ਇਹਦੀਆਂ ਬੈਟਰੀਆਂ ਵਗੈਰਾ ਚਾਰਜ ਕਰ ਦੇਣੀਆਂ। ਲਓ ਜੀ ਲਓ, ਆਪਾਂ ਆਏ ਹਾਂ ਅੱਜ ਜੂਸ ਪੀਣ ਲਈ, ਤੇ ਇਹ ਲਵਾਇਆ ਆਪਾਂ ਗੰਨੇ ਦਾ ਜੂਸ ਇੱਕ, ਤੇ ਪੀ ਕੇ ਚੈੱਕ ਕਰਕੇ ਦੇਖਦੇ ਕਿਵੇਂ ਲੱਗਿਆ। ਵਧੀਆ, ਬਹੁਤ ਵਧੀਆ ਟੇਸਟ ਹੈ ਜੀ, ਟੇਸਟ ਬਹੁਤ ਵਧੀਆ। ਗੰਨੇ ਦਾ ਜੂਸ ਬਿਲਕੁਲ ਨੈਚੁਰਲ, ਨਮਕ ਨਮਕ ਪਾ ਕੇ ਬਲੈਕ, ਵਧੀਆ ਭਾਜੀ ਪੀ ਰਿਹਾ। ਤੇ ਉਹ ਰੱਖੇ ਨੇ ਗੰਨੇ, ਉਹ ਦੇਖੋ ਆਹ ਗੰਨੇ ਰੱਖੇ ਨੇ, ਤੇ ਇਹਨਾਂ ਦਾ ਆਪਾਂ ਜੂਸ ਬਣਾ ਕੇ ਮਿਲਦਾ ਆ ਵੀ। ਇੰਨੇ ਮਤਲਬ ਇੰਡੀਆ ਵਾਲੇ ਇੰਨੇ ਪਿਓਰ ਨਹੀਂ ਆ, ਥੋੜ੍ਹਾ ਜਿਹਾ ਫਰਕ ਆ ਬਸ। ਵਧੀਆ ਸੰਤਰੇ ਰੱਖੇ ਪਏ, ਇਹ ਸੇਬ, ਅਨਾਨਾਸ। ਜੀ ਜੂਸ ਆਪਣਾ ਹੋ ਗਿਆ ਡਨ, ਤੇ ਜੂਸ ਪੀ ਕੇ ਆਪਾਂ ਡਨ ਹੋ ਗਿਆ। ਤੇ ਆਹ ਮਾਰਕੀਟ ਸੀ ਜਿੱਥੇ ਆਪਾਂ ਆਏ ਸੀ ਜੂਸ ਪੀਣ। ਫਲੇਵ ਕੀ ਲਾਈਟ ਪੈ ਰਹੀ, ਥੋੜ੍ਹੇ ਕਲੈਰਿਟੀ ਨਹੀਂ ਦਿਖ ਰਹੀ। ਤੇ ਆਹ ਮਾਰਕੀਟ ਹੈ, ਮੋਬਾਈਲ ਦੁਕਾਨ ਹੈ ਜੀ, ਤੇ ਆ ਨਾਲ ਹੀ ਮੈਂਗੋ ਹਾਈਪਰ ਮਾਰਕੀਟ ਹੈ ਜੀ, ਮੈਂਗੋ ਹਾਈਪਰ ਮਾਰਕੀਟ। ਤੇ ਇਕੱਠੀਆਂ ਨੀਚੇ ਸ਼ੋਪਾਂ ਇਕੱਠੀਆਂ ਦੇਖੋ। ਇਹ ਜੀ ਮੋਬਾਈਲ ਦੁਕਾਨਾਂ, ਤੇ ਇਹਦੇ ਆਪੋਜ਼ਿਟ ਬਿਲਕੁਲ ਬਿਲਡਿੰਗਾਂ ਏ, ਮਤਲਬ ਆ ਸਾਹਮਣੇ ਬਿਲਡਿੰਗਾਂ ਦੇ ਨੀਚੇ ਹੀ ਪਾਰਕਿੰਗ ਹੈ, ਤੇ ਸਾਰੀਆਂ ਜਿੰਨੀਆਂ ਵੀ ਕੰਪਨੀਆਂ ਦੀ ਬਿਲਡਿੰਗਾਂ ਏ, ਤੇ ਵਿੱਚ ਕੰਪਨੀ ਦੀਆਂ ਤੇ ਵਿੱਚ ਰੈਂਟ ਦੀਆਂ, ਰੈਂਟ ਵਾਲੀਆਂ ਵੀ ਹੈਗੀਆਂ ਜੀ। ਤੇ ਪਾਰਕਿੰਗ ਹੈ ਜੀ, ਪਾਰਕਿੰਗ ਦੇ ਵਿੱਚ ਤੇ ਆਹ ਆਪਣੀ ਖੜੀ ਹੋਈ ਗੱਡੀ, ਠੀਕ ਹੈ ਜੀ, ਆਹ ਆਪਣੀ ਗੱਡੀ ਖੜੀ ਪਈ ਜੀ। ਤੇ ਆਪਾਂ ਹੁਣ ਕਰਾਂਗੇ ਅਨਲੌਕ, ਦੂਸਰੀ ਚਾਬੀ ਰੂਮ ਤੇ ਰਹਿ ਗਈ।
ਚਲਿਏ ਮਹਾਰਾਜ, ਆ ਜਾਓ। ਉਹ ਬਸ ਇਹ ਵਿਚਾਰੇ ਛੱਕਾ ਲੱਗੀਆਂ ਪਈਆਂ ਨੂੰ। ਆਪਾਂ ਗੱਡੀ ਨੂੰ ਕਰ ਦਿੰਦੇ ਆ ਸਟਾਰਟ, ਕਾਰ ਨੂੰ। ਕਾਰ ਹੋ ਚੁੱਕੀ ਹੈ ਜੀ ਆਪਣੀ ਸਟਾਰਟ। ਲੋ ਜੀ, ਆਪਾਂ ਜਾ ਰਹੇ ਹਾਂ ਹੁਣ।
ਉਹ ਤੂੰ ਬੰਦ ਕਰ ਦੇ ਫੋਨ।
ਹੂੰ।
ਫੋਨ ਬੰਦ ਕਰ ਦੇ।
ਹਾਂ, ਨਾ ਕੋਈ।
ਬਾਅਦ ਚੋਂ ਬਣਾਵਾਂਗੇ। ਜਦੋਂ ਬਣ ਕੇ ਭਲਾ ਜਾਵਾਂਗੇ।
ਇਹ ਜਿਮ ਆ ਜੀ, ਤੇ ਜਿਮ ਦੇ ਬਿਲਕੁਲ ਸਾਹਮਣੇ ਆਪਣਾ ਆ ਗਿਆ ਬ੍ਰੇਕਰ।